ਦੁਨੀਆ ਤੇ ਸਭ ਤੋਂ ਜ਼ਿਆਦਾ ਉਮਰ ਦਰਾਜ਼ ਅਤੇ ਮਸ਼ਹੂਰ ਮੈਰਾਥਨ ਦੌੜਾਕ ਬਾਬਾ ਫੌਜਾ ਸਿੰਘ ਦੀ ਅੱਜ ਅੰਤਿਮ ਅਰਦਾਸ ਹੋਈ ਹੈ। ਦੱਸ ਦਈਏ, ਅਖੰਡ ਪਾਠ ਸਾਹਿਬ ਦਾ ਭੋਗ ਜਿਹੜਾ ਹੈ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਸਥਿਤ ਗੁਰਦੁਆਰਾ ਸ਼੍ਰੀ ਬਾਬਾ ਸ਼ਹੀਦਾਂ ਸਰਮਸਤਪੁਰ ਵਿਖੇ ਪਾਏ ਗਏ ਨੇ। ਦੱਸ ਦਈਏ ਤੁਹਾਨੂੰ ਕਿ ਇਸ ਮੌਕੇ ਦੇ ਉੱਪਰ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਇਸ ਦੇ ਨਾਲ ਹੀ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਤੇ ਉਹਨਾਂ ਦੇ ਨਾਲ ਤੁਹਾਨੂੰ ਦੱਸ ਦਈਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਮੁੱਖ ਰੂਪ ਦੇ ਵਿੱਚ ਪਹੁੰਚੇ ਨੇ। ਉਹਨਾਂ ਦੇ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ। ਦੱਸ ਦਈਏ ਕਿ ਚੌਦਾਂ ਜੁਲਾਈ ਨੂੰ ਸੜਕ ਹਾਦਸੇ ਦੇ ਵਿੱਚ ਬਾਬਾ ਫੌਜਾ ਸਿੰਘ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਅੱਜ ਉਹਨਾਂ ਦੀ ਅੰਤਿਮ ਅਰਦਾਸ ਜਿਹੜੀ ਹੈ ਉਹ ਕੀਤੀ ਗਈ ਹੈ। ਤਾਂ ਦੱਸ ਦਈਏ, ਬਹੁਤ ਸਾਰੇ ਲੋਕ ਜਿਹੜੇ ਨੇ ਅੱਜ ਫੌਜਾ ਸਿੰਘ ਉਹਨਾਂ ਨੂੰ ਅੰਤਿਮ ਵਿਦਾਇਗੀ ਦੇਣ ਲਈ ਪਹੁੰਚੇ ਨੇ। ਅੱਜ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਜਿਹੜਾ ਸ਼ਾਮਿਲ ਹੋ ਕੇ ਲੋਕਾਂ ਦੇ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਇੱਕ ਸ਼ਬਦ ਆ, ਗੁਰਮੁਖ ਬੁੱਢੇ ਕਦੇ ਨਾਹੀ ਜਿਨ੍ਹਾਂ ਅੰਤਰ ਸੁਰਤ ਗਿਆਨ। ਸਾਡੇ ਸਿੱਖ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਗੁਰਬਾਣੀ ਦੇ ਇਹਨਾਂ ਪਾਵਨ ਬਚਨਾਂ ਨੂੰ ਹੰਢਾਇਆ ਵਾ ਤੇ ਸਰਦਾਰ ਫੌਜਾ ਸਿੰਘ ਜੀ ਨੇ ਵੀ ਗੁਰਬਾਣੀ ਦੇ ਇਹਨਾਂ ਪਾਵਨ ਬਚਨਾਂ ਦੀ ਕੁਰਬਾਨ ਕਮਾਈ ਕੀਤੀ, ਜਿਹੜੇ ਕਿ ਇੱਕ ਸੌ ਚੌਦਾਂ ਸਾਲ ਤੱਕ ਦੀ ਉਮਰ ਦੇ ਵਿੱਚ ਆ ਜੇਤੂ ਰਹੇ, ਕਿਉਂਕਿ ਜਿਸ ਦਿਨ ਉਹ ਦੁਨੀਆ ਤੋਂ ਗਏ ਆ ਉਦਣ ਵੀ ਉਹ ਚਹਿਲ ਕਦਮੀ ਕਰ ਰਹੇ, ਦੌੜ ਰਹੇ ਔਰ ਉਹਨਾਂ ਨੇ ਜ਼ਿੰਦਗੀ ਦੇ ਲਗਭਗ ਆਖਰੀ ਪੜਾਅ ਤੇ ਦੌੜ ਸ਼ੁਰੂ ਕੀਤੀ, ਪਰ ਇਹੋ ਜਿਹੀ ਦੌੜ ਸ਼ੁਰੂ ਕੀਤੀ ਉਹ ਕਦੀ ਮੁੱਕੀ ਨਹੀਂ, ਅਮੁੱਕ ਹੀ ਉਹਨਾਂ ਦੀ ਦੌੜ ਸੀ। ਉਹ ਦੁਨੀਆ ਤੋਂ ਚਲੇ ਗਏ ਭਾਵੇਂ, ਪਰ ਉਹ ਨੌਜਵਾਨਾਂ ਲਈ, ਸਾਡੇ ਸਾਰਿਆਂ ਲਈ ਇੱਕ ਪ੍ਰੇਰਣਾ ਛੱਡ ਕੇ ਗਏ ਭਈ ਜੇ ਆਪਾਂ ਆਪਣੇ ਆਪ ਨੂੰ ਕੁਦਰਤ ਦੇ ਨਾਲ ਇੱਕਮਿੱਕ ਕਰ ਲਈਏ, ਆਪਣੀਆਂ ਜਿਹੜੀਆਂ ਸਾਡੀਆਂ ਹੌਬੀਜ਼ ਆ, ਆਦਤਾਂ ਵਾ, ਇਹਨਾਂ ਨੂੰ ਸੁਧਾਰੀਏ ਤਾਂ ਆਪਾਂ ਬਿਮਾਰੀਆਂ ਤੋਂ ਵੀ ਬਚ ਸਕਦੇ ਹਾਂ, ਆਪਾਂ ਬੁੱਢੇ ਵੀ ਨਹੀਂ ਕਦੀ ਹੁੰਦੇ ਤੇ ਆਪਾਂ ਵੱਡੇ ਮੁਕਾਮ ਹਾਸਲ ਕਰ ਸਕਦੇ ਹਾਂ। ਜਿਵੇਂ ਉਹਨਾਂ ਨੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਮੈਰਾਥਨ ਦੇ ਵਿੱਚ ਭਾਗ ਲਿਆ ਔਰ ਬਹੁਤ ਮਾਣਮੱਤੀਆਂ ਉਹਨਾਂ ਨੇ ਥਾਵਾਂ ਪ੍ਰਾਪਤ ਕੀਤੀਆਂ। ਇੱਕ ਸੌ ਚੌਦਾਂ ਸਾਲ ਦੀ ਉਮਰ ਦਾ ਦੌੜਾਕ ਸਰਦਾਰ ਫੌਜਾ ਸਿੰਘ ਹਮੇਸ਼ਾ ਹੀ ਸਾਰਿਆਂ ਲਈ ਪ੍ਰੇਰਣਾ ਸਰੋਤ ਬਣਿਆ ਰਹੂਗਾ। ਔਰ ਉਹਨਾਂ ਦੀ ਇੱਕ ਹੋਰ ਬੜੀ ਵੱਡੀ ਗੱਲ ਸੀ ਵੀ ਉਹਨਾਂ ਨੇ ਸਿੱਖ ਪਛਾਣ ਦੇ ਨਾਲ ਕਦੀ ਸਮਝੌਤਾ ਨਹੀਂ ਕੀਤਾ। ਇੱਕ ਵਾਰੀ ਇੱਕ ਥਾਂ ਦੇ ਉੱਤੇ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਦਸਤਾਰ ਸਜਾ ਕੇ ਦੌੜ ਨਹੀਂ ਲਾ ਸਕਦੇ। ਉਹਨਾਂ ਨੇ ਕਿਹਾ ਠੀਕ ਆ, ਫਿਰ ਮੈਂ ਦੌੜ ਹੀ ਨਹੀਂ ਲਾਉਣਾ, ਦਸਤਾਰ ਤੇ ਮੈਂ ਸਜਾਊਂਗਾ।
ਤੇ ਫਿਰ ਉਹ ਦਸਤਾਰ ਸਜਾ ਕੇ ਹੀ ਉਹਨਾਂ ਨੇ ਦੌੜ ਲਾਈ ਸੀ। ਉਹ ਸਿੱਖ ਪਛਾਣ ਦੇ ਮਸਲੇ ਤੇ ਉਹਨਾਂ ਕੋਈ ਸਮਝੌਤਾ ਨਹੀਂ ਕੀਤਾ। ਸਿੱਖ ਆਇਡੈਂਟੀਟੀ ਨੂੰ, ਸਿੱਖ ਪਛਾਣ ਨੂੰ ਉਹਨਾਂ ਨੇ ਆਪਣੀ ਦੌੜ ਦੇ ਰਾਹੀਂ ਪੂਰੇ ਸੰਸਾਰ ਦੇ ਵਿੱਚ ਸਗੋਂ ਉਜਾਗਰ ਕੀਤਾ। ਮੈਂ ਗੁਰੂ ਅੱਗੇ ਜਿੱਥੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਸਰਦਾਰ ਫੌਜਾ ਸਿੰਘ ਦੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਇਹੋ ਜਿਹੀਆਂ ਮਾਣਮੱਤੀਆਂ ਸ਼ਖਸੀਅਤਾਂ ਜਿਹੜੀਆਂ ਵਾ ਸਦਾ ਹੀ ਸਾਡਾ ਨੌਜਵਾਨੀ ਦਾ ਮਾਰਗਦਰਸ਼ਨ ਕਰਦੀਆਂ ਰਹਿਣਗੀਆਂ। ਅੱਜ ਦੀ ਜਵਾਨੀ ਨੂੰ ਸਰਦਾਰ ਫੌਜਾ ਸਿੰਘ ਹੋਣਾਂ ਤੋਂ ਸੇਧ ਲੈਣ ਦੀ ਲੋੜ ਆ। ਕਿਵੇਂ ਉਹ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਫਿੱਟ ਸੀ, ਕਿਵੇਂ ਦੌੜਾਂ ਲਾਉਂਦੇ ਸੀ। ਅੱਜ ਜਿਹੜੇ ਸਾਡੇ ਬੱਚੇ ਨਸ਼ਿਆਂ ਵਾਲੇ ਪਾਸੇ ਨੂੰ ਤੁਰ ਪਏ ਆ, ਉਹਨਾਂ ਨੂੰ ਇਹ ਸੇਧ ਲੈਣੀ ਚਾਹੀਦੀ ਆ ਵੀ ਅਸੀਂ ਨਸ਼ਾ ਬਾਣੀ ਦਾ, ਚੰਗੇ ਕੰਮਾਂ ਦਾ, ਪ੍ਰਸ਼ਾਦੇ ਦਾ ਰੱਖੀਏ ਤੇ ਅਸੀਂ ਕਿੰਨੇ ਵੱਡੇ ਮਕਾਮ ਹਾਸਲ ਕਰ ਸਕਦੇ ਹਾਂ। ਅੱਜ ਦੀ ਜਵਾਨੀ ਨੂੰ ਬਾਪੂ ਫੌਜਾ ਸਿੰਘ ਤੋਂ ਸੇਧ ਲੈ ਕੇ ਨਸ਼ਿਆਂ ਤੋਂ ਬਚਣਾ ਚਾਹੀਦਾ, ਤੌਬਾ ਕਰਨੀ ਚਾਹੀਦੀ ਆ ਤੇ ਆਪਣੀ ਸਿਹਤ ਨੂੰ ਚੰਗਾ ਰੱਖਦਿਆਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ।
ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਨਾਉਂਸਮੈਂਟਸ ਵੀ ਹੋਈਆਂ ਕਿ ਕੇਂਦਰ ਸਰਕਾਰ ਨੂੰ ਇੱਕ ਅਵਾਰਡ ਉਹਨਾਂ ਦੇ ਨਾਮ ਤੇ ਰੱਖਣਾ ਚਾਹੀਦਾ, ਪੰਜਾਬ ਸਰਕਾਰ ਨੂੰ ਵੀ ਇੱਕ ਦਿਨ ਸਾਲ ਦੇ ਵਿੱਚ ਇਦਾਂ ਦਾ ਰੱਖਣਾ ਚਾਹੀਦਾ ਕਿ ਦੌੜ ਜਿਹੜੀ ਹੈਗੀ ਆ ਉਹ ਦਰਬਾਰ ਸਾਹਿਬ ਤੋਂ ਸ਼ੁਰੂ ਕੀਤੀ ਜਾਵੇ, ਗੁਰੂ ਗੁਰੂ ਨਗਰੀ ਤੋਂ ਸ਼ੁਰੂ ਕੀਤੀ ਜਾਵੇ।
ਠੀਕ ਹੈ ਜੀ, ਉਹਨਾਂ ਦੀਆਂ ਮੰਗਾਂ ਸਾਰੀਆਂ ਵਾਜਬ ਆ ਔਰ ਮੈਂ ਉਹਦੀ ਹਾਮੀ ਭਰਦਾ। ਜੇ ਇਹੋ ਜਿਹਾ ਕੁਝ ਹੋ ਜੇ ਤੇ ਬਹੁਤ ਵਧੀਆ ਵਾ। ਅੱਜ ਸਬੱਬ ਆ, ਅੱਜ ਨਾ ਬਾਹਰ ਦੇ ਨਾਲ ਹੀ ਸੰਬੰਧਿਤ ਇੱਕ ਹੋਰ ਵੀ ਦੇਣਾ। ਅੱਜ ਇੱਕ ਸੌ ਗਿਆਰ੍ਹਵੀਂ ਵਰ੍ਹੇਗੰਢ ਆ, ਜਦੋਂ ਤੇਈ ਜੁਲਾਈ ਉੱਨੀ ਸੌ ਚੌਦਾਂ ਨੂੰ ਜਿਹੜਾ ਬਾਬਾ ਗੁਰਦਿੱਤ ਸਿੰਘ ਹੋਣੀ ਸਾਡੇ ਗਦਰੀ ਬਾਬੇ ਸੀ, ਉਹ ਗੁਰੂ ਨਾਨਕ ਜਹਾਜ਼ ਲੈ ਕੇ ਗਏ ਕੈਨੇਡਾ ਇੰਡੀਆ ਤੋਂ, ਤੇ ਉਹ ਵਾਪਸ ਮੁੜਦੇ ਉਹਨਾਂ ਨੇ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ ਸੀ, ਨਸਲੀ ਵਿਤਕਰੇ ਹੋਏ।
ਜੀ। ਜੀ
ਹੁਣ ਕਈ ਸਾਲਾਂ ਬਾਅਦ ਕੈਨੇਡਾ ਨੇ ਕੀ ਕੀਤਾ ਵਾ ਕਿ ਉਹਨਾਂ ਨੇ ਆਪਣੇ ਉੱਧਰ ਗੁਰੂ ਨਾਨਕ ਜਹਾਜ਼ ਦੇ ਨਾਮ ਦੇ ਉੱਤੇ ਸਟਰੀਟਾਂ ਰੱਖੀਆਂ ਸਰੀ ਤੇ ਵੈਨਕੂਵਰ ਦੇ ਵਿੱਚ, ਔਰ ਸਰੀ ਕੌਂਸਲ ਤੇ ਵੈਨਕੂਵਰ ਕੌਂਸਲ ਨੇ ਹੁਣ ਉਹਨਾਂ ਨੇ ਤੇਈ ਜੁਲਾਈ ਨੂੰ ਗੁਰੂ ਨਾਨਕ ਜਹਾਜ਼ ਯਾਦਗਾਰੀ ਡੇ ਐਲਾਨਤਾ।
ਹੂੰ
ਇਹ ਮਤਲਬ ਪ੍ਰਾਪਤੀ ਆ। ਉਸ ਵੇਲੇ ਬਾਬਾ ਗੁਰਦਿੱਤ ਸਿੰਘ ਹੋਣੀ ਜਿਹੜੇ ਸੀ, ਕਿਉਂਕਿ ਦੇਸ਼ ਦੀ ਆਜ਼ਾਦੀ ਦੇ ਵਿੱਚ ਇਹ ਜਿਹੜਾ ਗੁਰੂ ਨਾਨਕ ਜਹਾਜ਼ ਦਾ ਇੱਥੇ ਆਉਣਾ, ਫਿਰ ਇੱਥੇ ਉੱਨੀ ਸਿੰਘ ਕਲਕੱਤੇ ਬੱਜ-ਬੱਜ ਘਾਟ ਆਪਣੇ ਬੰਦੇ ਸ਼ਹੀਦ ਹੋਏ, ਤੋ ਉਹ ਦਿਨ ਵੀ ਹੈਗਾ ਅੱਜ ਹੀ, ਔਰ ਸਬੱਬ ਦੇ ਨਾਲ ਹੀ ਅੱਜ ਹੀ ਸਰਦਾਰ ਫੌਜਾ ਸਿੰਘ ਹੋਣਾਂ ਦਾ ਭੋਗ ਆ। ਤਾਂ ਜਿਹੜੀਆਂ ਇਹੋ ਜਿਹੀਆਂ ਮਾਣਮੱਤੀਆਂ ਸ਼ਖਸੀਅਤਾਂ ਵਾ, ਇਹਨਾਂ ਦੇ ਜੇ ਕੋਈ ਅਵਾਰਡ ਜਾਰੀ ਕੀਤੇ ਜਾਣ ਜਾਂ ਕੋਈ ਇਹਨਾਂ ਦੇ ਨਾਂ ਤੇ ਮੈਰਾਥਨ ਹੋਵੇ, ਦੋਵੇਂ ਸੈਂਟਰ ਦੀਆਂ ਸਰਕਾਰਾਂ ਜਾਂ ਸਾਡੀਆਂ ਧਾਰਮਿਕ ਜਥੇਬੰਦੀਆਂ ਕਰਨ, ਮੈਂ ਇਹਦਾ ਸਵਾਗਤ ਕਰਦਾ। ਇਹ ਬਹੁਤ ਵਧੀਆ ਗੱਲ ਆ ਤੇ ਚੰਗੀ ਗੱਲ ਆ, ਤਾਂ ਕਿ ਸਾਡੇ ਨੌਜਵਾਨਾਂ ਤੇ ਆਮ ਜਨਤਾ ਦੇ ਲਈ ਇਹ ਪ੍ਰੇਰਣਾ ਸਰੋਤ ਬਣੇ ਰਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਭਾਈ ਫੌਜਾ ਸਿੰਘ ਜੀ, ਜਿਹੜੇ ਪਿਛਲੇ ਕੁਝ ਦਿਨ ਸਾਨੂੰ ਸਾਰਿਆਂ ਨੂੰ ਵਿਛੋੜਾ ਦੇ ਗਏ। ਭਾਵੇਂ ਉਮਰ ਲਗਭਗ ਇੱਕ ਸੌ ਚੌਦਾਂ ਸਾਲ ਸੀ, ਕਹਿਣ ਨੂੰ ਇਹ ਉਮਰ ਬਹੁਤ ਲੰਮੀ ਸੀ ਤੇ ਵਧੇਰੇ ਸੀ, ਪਰ ਉਹਨਾਂ ਦੇ ਜਾਣ ਦਾ ਸਾਨੂੰ ਸਾਰਿਆਂ ਨੂੰ ਦੁੱਖ ਵੀ ਮਹਿਸੂਸ ਹੋਇਆ। ਉਹਦੇ ਪਿੱਛੇ ਕਾਰਨ ਕੀ ਆ ਕਿ ਉਹ ਇੱਕ ਵਿਰਾਸਤ ਲੈ ਕੇ ਬੈਠੇ ਸੀ ਸਾਬਤ ਸੂਰਤ ਸਿੱਖ ਦੀ, ਤੇ ਅੱਜ ਦੇ ਯੁੱਗ ਦੇ ਵਿੱਚ ਲੋਕਾਂ ਲਈ ਪ੍ਰੇਰਨਾ ਸਰੋਤ ਸੀ ਕਿ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਵੀ ਕੋਈ ਬੰਦਾ ਦੌੜਦਾ। ਸੋ ਅੱਜ ਉਹਨਾਂ ਦਾ ਅੰਤਮ ਅਰਦਾਸ ਸੀ। ਗੁਰੂ ਚਰਨਾਂ ਵਿੱਚ ਸਾਰੀਆਂ ਬਹੁਤ ਸਾਰੀਆਂ ਸ਼ਖਸੀਅਤਾਂ ਸਿੱਖ ਪੰਥ ਦੀਆਂ ਸਮੁੱਚੇ ਪੰਜਾਬ ਵਿੱਚੋਂ ਆਈਆਂ ਤੇ ਉਹਨਾਂ ਦੇ ਜਿੱਥੇ ਪਰਥਾਏ ਸਾਰਿਆਂ ਨੇ ਕੀਰਤਨ ਰੂਪੀ ਤੇ ਅਖੰਡ ਪਾਠ ਰੂਪੀ ਸਤਿਗੁਰੂ ਜੀ ਦੀ ਪਵਿੱਤਰ ਗੁਰਬਾਣੀ ਦੇ ਭੋਗ ਤੇ ਉਪਰੰਤ ਕੀਰਤਨ ਤੇ ਸਾਰੀਆਂ ਮਹਾਨ ਸ਼ਖਸੀਅਤਾਂ ਵੱਲੋਂ ਉਹਨਾਂ ਨੂੰ ਯਾਦ ਵੀ ਕੀਤਾ ਗਿਆ। ਸੋ ਮੈਂ ਇੱਕ ਸਮਝਦਾ ਜਿਹੜਾ ਉਹਨਾਂ ਦਾ ਵੱਡਾ ਸਾਡੇ ਲਈ ਪ੍ਰੇਰਨਾ ਸਰੋਤ ਸੀ, ਉਹ ਸੀਗਾ ਸਾਦਾ ਖਾਣਾ, ਸਾਦਾ ਰਹਿਣਾ ਤੇ ਸਾਦਾ ਜੀਵਨ ਜਿਉਣਾ। ਇਹੋ ਹੀ ਅੱਜ ਅਸਲ ਉਹਨਾਂ ਦੀ ਲੰਬੀ ਜ਼ਿੰਦਗੀ ਦਾ ਇੱਕ ਰਾਜ ਸੀਗਾ। ਅੱਜ ਆਪਾਂ ਦੇਖਦੇ ਹਾਂ ਪ੍ਰਵਿਰਤੀ ਐਸੀ ਬਣ ਗਈ ਆ ਕਿ ਮਨੁੱਖ ਹੋਰ ਕਾਰਜ ਨਹੀਂ, ਕਈ ਤਾਂ ਵਧੇਰੇ ਖਾਣਾ ਖਾ ਖਾ ਕੇ ਹੀ ਬਿਮਾਰੀਆਂ ਨੂੰ ਸੱਦਾ ਦੇ ਦਿੰਦੇ ਆ। ਪਰ ਮੈਂ ਸਮਝਦਾ ਬਾਪੂ ਦਾ ਤੁਰ ਜਾਣਾ ਆਪਣੀ ਜ਼ਿੰਦਗੀ ਦਾ ਪੰਧ ਜਿਹੜਾ ਹੈ ਉਹ ਸਫਲ ਮੁਕਾ ਕੇ ਗਏ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।
ਹੈਗੇ ਹੈਗੇ ਉਹ ਭੋਗ ਦੇ ਉੱਪਰ ਕੀ ਕਹਿਣਾ ਤੁਸੀਂ?
ਦੇਖੋ, ਇੱਥੇ ਤੇ ਮੈਨੂੰ ਲੱਗਦਾ ਹਰ ਭਾਰਤੀ ਦਾ ਫਰਜ਼ ਬਣਦਾ ਹੈ ਇੱਥੇ ਆਉਣਾ। ਕਿਉਂ? ਸਰਦਾਰ ਫੌਜਾ ਸਿੰਘ ਹੋਰਾਂ ਨੇ ਕਈ ਗੱਲਾਂ ਦੇ ਰਿਕਾਰਡ ਤੋੜੇ ਨੇ। ਇੱਕ ਤਾਂ ਇਹ ਰਿਕਾਰਡ ਤੋੜਿਆ ਉਹਨਾਂ ਨੇ ਕਿ ਇੰਨੀ ਉਮਰ ਦੇ ਵਿੱਚ ਟੌਪ ਦੇ ਰਨਰ ਰਹੇ ਨੇ। ਅਗਲੀ ਜਿਹੜੀ ਗੱਲ ਹੈ ਕਿ ਇੰਨੀ ਲੰਬੀ ਉਮਰ ਜਿਉਂ ਕੇ ਗਏ ਨੇ। ਸਾਡੇ ਮਾਹਰਾਂ ਨੇ ਪੰਜਾਬ ਨੂੰ ਜਾਂ ਇੰਡੀਆ ਨੂੰ ਇਹ ਕਹਿਤਾ ਕਿ ਇੱਥੇ ਲੋਕ ਸੱਠ ਕੁ ਸਾਲ ਜਾਂ ਪੈਂਹਠ ਸਾਲ ਜਿਉ ਸਕਣਗੇ ਇਸ ਧਰਤੀ ਤੇ, ਔਰ ਸਭ ਕੁਝ ਝੂਠਾ ਕਰਤਾ ਉਹਨਾਂ ਨੇ, ਇੱਕ ਨਵਾਂ ਇਤਿਹਾਸ ਰਚ ਗਏ। ਮੈਂ ਚਾਹੁੰਦਾ ਹਾਂ ਕਿ ਇਹੋ ਜਿਹੀਆਂ ਜਿਹੜੀਆਂ ਸ਼ਖਸੀਅਤਾਂ ਹੁੰਦੀਆਂ ਨੇ, ਇਹਨਾਂ ਦੀ ਚਾਹੇ ਸਾਡੇ ਲਿਟਰੇਚਰ ਦੇ ਵਿੱਚ, ਸਾਡੇ ਬੱਚਿਆਂ ਦੇ ਸਿਲੇਬਸ ਦੇ ਵਿੱਚ ਇਹਨਾਂ ਦਾ ਜੀਵਨ ਜਾਏ, ਬੱਚੇ ਉਹਨੂੰ ਪੜ੍ਹਨ, ਬੱਚੇ ਉਹਦੇ ਤੋਂ ਸਿੱਖਿਆ ਲੈਣ, ਕਿਉਂਕਿ ਹਰ ਮਨੁੱਖ ਦੇ ਅੰਦਰ ਇੱਕ ਜਗਿਆਸਾ ਤਾਂ ਹੈਗੀ ਹੈ ਨਾ ਕਿ ਮੈਂ ਹੋਰ ਲੰਬਾ ਜਿਵਾਂ, ਮੈਂ ਹੋਰ ਜਿਵਾਂ, ਵੱਧ ਤੋਂ ਵੱਧ ਜ਼ਿੰਦਗੀ ਜਿਵਾਂ। ਤਾਂ ਲੰਬੀ ਜ਼ਿੰਦਗੀ ਜਿਉਣ ਦਾ ਜਿਹੜਾ ਫਾਰਮੂਲਾ ਹੈ, ਉਹ ਬਾਬਾ ਫੌਜਾ ਸਿੰਘ ਜੀ ਕੋਲੇ ਸੀ। ਉਹਨਾਂ ਦੀ ਜ਼ਿੰਦਗੀ 'ਚੋਂ ਇਹ ਸਿੱਖਣਾ ਚਾਹੀਦਾ ਹੈ। ਔਰ ਜਦੋਂ ਉਹ ਲੰਬਾ ਜਿਉਣ ਦੀ ਲਾਲਸਾ ਦੇ ਨਾਲ ਉਹਦੇ ਫਲਸਫੇ ਤੇ ਤੁਰਨਾ ਸ਼ੁਰੂ ਕਰ ਦੇਣਗੇ, ਉਹਦੇ ਰਸਤੇ ਤੇ ਚੱਲਣਾ ਸ਼ੁਰੂ ਕਰ ਦੇਣਗੇ, ਤਾਂ ਪੰਜਾਬ ਨਹੀਂ ਪੂਰੇ ਦੇਸ਼ ਦੇ ਅੰਦਰੋਂ ਜਿਹੜਾ ਨਸ਼ਿਆਂ ਦਾ ਅੱਜ ਭਰਮਾਰ ਹੋਈ ਪਈ ਹੈ, ਇਹ ਆਪਣੇ ਆਪ ਹੀ ਖਤਮ ਹੋ ਜਾਣੀ ਹੈ। ਕਿਸੇ ਨੂੰ ਕੁੱਟਣ ਦੀ ਲੋੜ ਨਹੀਂ ਪੈਣੀ, ਕਿਸੇ ਨੂੰ ਸੈਂਟਰ ਲਿਜਾਣ ਦੀ ਲੋੜ ਨਹੀਂ ਪੈਣੀ, ਬੱਚਿਆਂ ਦੇ ਅੰਦਰ ਹੀ ਆਪਣੇ ਆਪ ਭਾਵਨਾ ਜਾਗਣੀ ਹੈ। ਸੋ ਉਹਨਾਂ ਦਾ ਜਿਹੜਾ ਇਹ ਅੱਜ ਦੇ ਸਮੇਂ ਦੇ ਉੱਤੇ ਇੱਥੇ ਮੈਂ ਉਹਨਾਂ ਨੂੰ ਨਤਮਸਤਕ ਹੋਣ ਵਾਸਤੇ ਆਇਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਾ ਮੈਂ ਆਪਦਾ ਫਰਜ਼ ਸਮਝਦਾ ਸੀ। ਐਸਕੇਐਮ ਨਾਨ ਪੋਲੀਟੀਕਲ ਵੱਲੋਂ ਮੈਂ ਇੱਥੇ ਆਇਆ, ਮੇਰੀ ਡਿਊਟੀ ਲੱਗੀ ਸੀ ਔਰ ਮੈਂ ਹਾਜ਼ਰੀ ਭਰ ਕੇ ਚੱਲਿਆ।
ਅੱਛਾ, ਜਿਸ ਤਰੀਕੇ ਦੇ ਨਾਲ ਬਾਪੂ ਹੋਰੀ ਅ, ਦਿੰਦੇ ਸੀਗੇ ਕਿ ਬਈ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ, ਸੰਦੇਸ਼ ਬੜਾ ਵੱਡਾ ਰਿਹਾ। ਪੰਜਾਬ ਸਰਕਾਰ ਵੀ ਉਸ ਦੇ ਉੱਪਰ ਚੱਲਦੀ ਹੋਈ ਨਜ਼ਰ ਆ ਰਹੀ ਸੀ। ਇਸ ਭਗਵੰਤ ਸਿੰਘ ਮਾਨ ਹੋਰੀ ਆਏ ਤੇ ਉਹ ਵੀ ਕਹਿੰਦੇ ਸੀਗੇ ਕਿ ਬਈ ਅੱਖਾਂ ਭਰ ਆਉਂਦੀਆਂ ਨੇ ਜਦੋਂ ਉਸ ਵਿਅਕਤੀ ਨੂੰ ਦੇਖਦੇ ਆ ਜਿਸ ਨੇ ਇਸ ਚੀਜ਼ ਦੀ ਸ਼ੁਰੂਆਤ ਕੀਤੀ ਅਤੇ ਉਸ ਦੇ ਵਿੱਚ ਜਾਨ ਫੂਕਣ ਤੱਕ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਰਹੀ ਹੈ।
ਦੇਖੋ, ਗੱਲ ਪਤਾ ਕੀ ਹੈ, ਚੰਗੀ ਗੱਲ ਹੈ ਜੇ ਸਰਕਾਰ ਸੱਚੀਓ ਇਮਾਨਦਾਰੀ ਨਾਲ ਅੱਖਾਂ ਭਰ ਕੇ ਬੋਲੀ ਹੈ ਤਾਂ ਇਮਾਨਦਾਰੀ ਨਾਲ ਅੱਖਾਂ ਭਰ ਕੇ ਸ਼ਬਦ ਵਰਤਿਆ ਮੈਂ, ਕਿਉਂਕਿ ਬਹੁਤ ਸਾਰੇ ਇਹਨਾਂ ਦੇ ਲੀਡਰ ਸਾਹਿਬਾਨ ਨਸ਼ਾ ਤਸਕਰੀ ਦੇ ਵਿੱਚ ਤਾਂ ਫੜੀਦੇ ਜਾ ਰਹੇ ਇਹਨਾਂ ਦੇ ਬੰਦੇ, ਉਹਨਾਂ ਦੇ ਖਿਲਾਫ ਕੀ ਸਟੈਂਡ ਲੈ ਰਹੇ ਨੇ ਇਹ? ਅਗਰ ਇਮਾਨਦਾਰੀ ਨਾਲ ਇਹ ਗੱਲ ਹੈ ਤੇ ਚੰਗੀ ਗੱਲ ਹੈ, ਕਰਨੀ ਚਾਹੀਦੀ। ਅਗਰ ਕਰਨੀ ਚਾਹੁੰਦੇ ਨੇ ਤਾਂ ਮੈਂ ਪਹਿਲਾਂ ਬੇਨਤੀ ਕੀਤੀ ਹੈ, ਸਰਕਾਰ ਕੋਲੇ ਕੋਈ ਔਖਾ ਹੀ ਗੱਲ ਨਹੀਂ ਇਹ। ਹਰ ਇੱਕ ਪਿੰਡ ਦੇ ਵਿੱਚ ਸਰਦਾਰ ਫੌਜਾ ਸਿੰਘ ਹੋਰਾਂ ਦੀ ਯਾਦਗਾਰ ਬਣੇ, ਉੱਥੇ ਇੱਕ ਲਾਇਬ੍ਰੇਰੀ ਬਣੇ, ਬੱਚੇ ਉਹਦੇ 'ਚ ਬੈਠਣ, ਲੋਕ ਉਹਦੇ 'ਚ ਬੈਠਣ, ਉਹਨੂੰ ਪੜ੍ਹਨ ਤੇ ਰੋਜ਼ ਇੱਕ ਵਾਰੀ ਜਾਣ ਲੱਗਿਆ ਤੇ ਇੱਕ ਵਾਰੀ ਆਉਣ ਲੱਗਿਆ ਦਿਮਾਗ ਦੇ ਵਿੱਚ ਨਾ ਆਵੇ, ਉੱਥੇ ਇਹਨਾਂ ਦੀ ਵੱਡੀ ਤਸਵੀਰ ਲੱਗੀ ਹੋਵੇ ਫੌਜਾ ਸਿੰਘ ਹੋਰਾਂ ਦੀ, ਤੇ ਲੋਕਾਂ ਦੇ ਮਨ ਦੇ ਵਿੱਚ ਇੱਕ ਭਾਵਨਾ ਜਾਗੇ ਕਿ ਮੈਂ ਵੀ ਇਹਨਾਂ ਵਾਂਗੂ ਜਿਉਣਾ ਹੈ। ਤੇ ਜਦੋਂ ਇਹਨਾਂ ਵਾਂਗੂ ਜਿਉਣਾ ਤੇ ਫਿਰ ਆਪਣੇ ਆਪ ਨਸ਼ੇ ਤੋਂ ਮੁਕਤ ਹੋਣਾ ਹੀ ਪੈਣਾ। ਨਸ਼ੇ ਤੋਂ ਮੁਕਤੀ ਲਈ ਇਹ ਵੱਡਾ ਤਰੀਕਾ ਹੈ। ਅਗਰ ਸਰਕਾਰ ਚਾਹੁੰਦੀ ਹੈ ਤੇ ਇਹ ਰਸਤੇ ਤੇ ਤੁਰੇ ਸਰਕਾਰ।
Bureau report, On Point.